ਇਹ ਸਾਰੀ ਕਿਰਪਾ ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲਿਆਂ ਦੀ ਆ। ਉਹਨਾਂ ਦੀ ਕਿਰਪਾ ਦੇ ਨਾਲ ਹੀ ਸਾਰਾ ਸਥਾਨ ਬਣਿਆ ਹੈ। ਉਹਨਾਂ ਦੀ ਰਜ਼ਾ ਦੇ ਵਿੱਚ ਹੀ ਇਹ ਸਥਾਨ, ਇਹ ਧਰਤੀ ਨੂੰ ਬਾਬਾ ਜੀ ਨੇ ਭਾਗ ਲਾਏ ਆ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਮੀਂਹ ਵਰਸੇ ਤੇਰੀਆਂ ਮਿਹਰਾਂ ਦਾ, ਵਰਸੇ ਤੇਰੀਆਂ ਮਿਹਰਾਂ ਦਾ, ਵਰਸੇ ਤੇਰੀਆਂ ਮਿਹਰਾਂ ਦਾ, ਵਰਸੇ ਤੇਰੀਆਂ ਮਿਹਰਾਂ ਦਾ, ਮਿਹਰਾਂ ਦਾ।
ਵਰਸੇ ਤੇਰੀਆਂ ਮਿਹਰਾਂ ਦਾ।
ਓ ਜੀ ਸਭ ਜੱਗ ਹਰਿਆ ਹੋਵੇ, ਸਭ ਜੱਗ ਹਰਿਆ ਹੋਵੇ, ਮੀਂਹ ਵਰਸੇ ਤੇਰੀਆਂ ਮਿਹਰਾਂ ਦਾ, ਮੀਂਹ ਵਰਸੇ ਤੇਰੀਆਂ ਮਿਹਰਾਂ ਦਾ, ਸਭ ਜੱਗ ਹਰਿਆ ਹੋਵੇ।
ਆਪਾਂ ਦੇਖ ਸਕਦੇ ਹਾਂ ਕਿ ਠਾਠ ਜਿਸ ਤਰੀਕੇ ਦੇ ਨਾਲ ਤਿਆਰ ਹੋ ਰਹੀ ਹੈ। ਮੈਂ ਚਾਹੂੰਗਾ ਕੈਮਰਾਮੈਨ ਨੂੰ ਦਿਖਾਵੇ ਵੀ ਕਿਵੇਂ ਜਿਹੜਾ ਹੈਗਾ ਇਸ ਥਾਂ, ਛੋਟੇ ਜਿਹੇ ਸਥਾਨ ਤੋਂ, ਜਿਵੇਂ ਬਾਬਾ ਜੀ ਨੇ ਦੱਸਿਆ ਕਿ 13 ਇੱਟਾਂ ਲਿਆ ਕੇ ਸ਼ੁਰੂ ਕੀਤਾ ਸੀਗਾ। ਹੁਣ ਆਪਾਂ ਦੇਖ ਸਕਦੇ ਹਾਂ ਕਿ ਦਿਨੋਂ ਦਿਨ ਜਿਹੜਾ ਹੈਗਾ ਇੱਥੇ ਕਾਰ ਸੇਵਾ ਚੱਲ ਰਹੀ ਹੈਗੀ ਆ। ਜਿਹੜੀਆਂ ਵੀ ਸੰਗਤਾਂ ਇੱਥੇ ਆ ਕੇ ਕਾਰ ਸੇਵਾ 'ਚ ਹਿੱਸਾ ਪਾਉਣਾ ਚਾਹਣ, ਚਾਹੇ ਉਹਨਾਂ ਨੇ ਤਨ ਨਾਲ ਪਾਉਣਾ, ਮਨ ਨਾਲ ਪਾਉਣਾ, ਧਨ ਨਾਲ ਪਾਉਣਾ। ਆਪਾਂ ਦੇਖ ਸਕਦੇ ਹਾਂ ਕੋਈ ਰੇਤਾ ਛੱਤ ਕੇ ਜਾਂਦਾ, ਕੋਈ ਇੱਟਾਂ ਸੱਟ ਜਾਂਦਾ, ਕੋਈ ਬਜਰੀ ਸੱਟ ਜਾਂਦਾ, ਕੋਈ ਸੀਮੈਂਟ ਸੱਟ ਜਾਂਦਾ, ਕੋਈ ਰੇਤਾ, ਜੋ ਵੀ ਕਿਸੇ ਦੀ ਸ਼ਰਧਾ ਹੈਗੀ ਆ, ਕੋਈ ਲੋਹਾ ਸੱਟ ਜਾਂਦਾ, ਜੋ ਕਿਸੇ ਦੀ ਸ਼ਰਧਾ, ਉਹ ਇੱਥੇ ਸੇਵਾ ਕਰ ਸਕਦਾ। ਦਰਸ਼ਕੋ, Punjab Plus ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਗੁਰੂ ਨਾਨਕ ਦਰਬਾਰ ਨਾਨਕਸਰ, ਜਿਹੜਾ ਕਿ ਠਾਠ ਖੰਜਰਵਾਲ ਬੜੈਚ, ਜਿਹੜੀਆਂ ਕਿ ਦੋਨਾਂ ਪਿੰਡਾਂ ਦੇ ਨਾਲ ਅਟੈਚ ਹੋ ਕੇ ਜਿਹੜੀ ਹੈਗੀ ਹੈ ਸੇਵਾ ਸ਼ੁਰੂ ਹੋਈ ਹੈਗੀ ਆ। ਆਪਾਂ ਦੇਖ ਸਕਦੇ ਹਾਂ ਕਿ ਬਹੁਤ ਹੀ ਰਮਣੀਕ ਸਥਾਨ ਜਿਹੜਾ ਹੈਗਾ ਬਣਿਆ ਹੋਇਆ ਮਹਾਂਪੁਰਖਾਂ ਦਾ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਵਾਹਿਗੁਰੂ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ।
ਮਾਲਕ ਮੇਰੇ ਬਾਬਾ ਜੀ ਆਏ ਆ, ਆਓ ਪੜ੍ਹ ਲੈਂਦੇ ਇੱਕ ਵਾਰੀ। ਧੁਰ ਦਰਗਾਹੋਂ ਆਏ ਨੇ ਧੰਨ ਬਾਬਾ ਨੰਦ ਸਿੰਘ ਜੀ, ਧੁਰ ਦਰਗਾਹੋਂ ਆਏ ਨੇ ਧੰਨ ਬਾਬਾ ਨੰਦ ਸਿੰਘ ਜੀ।
ਦਰਸ਼ਕੋ, ਪੰਜਾਬ ਪਲੱਸ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਸ ਆਏ ਹਾਂ ਨਾਨਕਸਰ ਠਾਠ ਖੰਜਰਵਾਲ, ਜਿਹੜੇ ਕਿ ਮੁੱਲਾਂਪੁਰ ਦੇ ਬਿਲਕੁਲ ਨਜ਼ਦੀਕ ਹੈ, ਔਰ ਗੱਲ ਕਰ ਰਹੇ ਹਾਂ ਸੰਤ ਜਸਵਿੰਦਰ ਸਿੰਘ ਜੀ ਦੇ ਨਾਲ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਘਾਲਾਂ ਘਾਲੀਆਂ ਔਰ ਬਾਬਾ ਨੰਦ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲੇ ਦੀ ਸੇਵਾ 'ਚ ਹਮੇਸ਼ਾ ਰਹੇ। ਬਾਬਾ ਜੀ, ਸਵਾਗਤ ਹੈ ਤੁਹਾਡਾ ਸਾਡੇ ਸਪੈਸ਼ਲ ਸ਼ੋਅ 'ਚ।
ਧੰਨਵਾਦ ਜੀ।
ਬਾਬਾ ਜੀ, ਇਹ ਪਵਿੱਤਰ ਸਥਾਨ ਜਿਹੜਾ 3.5 ਸਾਲ ਹੋਏ ਆ ਸਟਾਰਟ ਕੀਤੇ ਨੂੰ, ਜਿਹੜਾ ਸਿਰਫ ਛੋਟੇ ਜਿਹੇ ਸਥਾਨ ਤੋਂ ਖੇਤਾਂ ਦੇ ਵਿੱਚ ਸ਼ੁਰੂ ਕੀਤਾ ਗਿਆ ਸੀਗਾ, ਜਿਹੜਾ ਕਿ ਅੱਜ ਇੱਕ ਬਹੁਤ ਹੀ ਪਿਆਰਾ ਸਥਾਨ ਬਣ ਗਿਆ ਹੈਗਾ ਔਰ ਦਿਨੋਂ ਦਿਨ ਅੱਗੇ ਵਧ ਰਿਹਾ ਹੈਗਾ, ਕਦੇ ਮਿਸਤਰੀ ਨਹੀਂ ਹਟੇ। ਕੀ ਕਹਿਣਾ ਚਾਹੋਗੇ?
ਇਹ ਸਾਰੀ ਕਿਰਪਾ ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲਿਆਂ ਦੀ ਆ। ਉਹਨਾਂ ਦੀ ਕਿਰਪਾ ਦੇ ਨਾਲ ਹੀ ਸਾਰਾ ਸਥਾਨ ਬਣਿਆ ਹੈ। ਉਹਨਾਂ ਦੀ ਰਜ਼ਾ ਦੇ ਵਿੱਚ ਹੀ ਇਹ ਸਥਾਨ, ਇਸ ਧਰਤੀ ਨੂੰ ਬਾਬਾ ਜੀ ਨੇ ਭਾਗ ਲਾਏ ਆ। ਕੋਈ ਉਹਨਾਂ ਦੀ ਇੱਛਾ ਹੀ ਸੀਗੀ ਬਾਬਾ ਜੀ ਦੀ ਵੀ ਇਸ ਧਰਤੀ 'ਤੇ, ਇਸ ਇਲਾਕੇ ਦੇ ਵਿੱਚ ਥਾਂ 'ਤੇ ਆਪਣਾ ਨਾਨਕਸਰ ਸਥਾਨ ਹੋਵੇ, ਕਿਉਂਕਿ ਇੱਥੋਂ ਦੀਆਂ ਬਹੁਤ ਸਾਰੀਆਂ ਸੰਗਤਾਂ ਸਾਨੂੰ ਮਿਲਦੀਆਂ, ਸੰਗਤਾਂ ਕਹਿੰਦੀਆਂ ਅਸੀਂ ਯਾਦ ਕਰਦੇ ਸੀ, ਅਸੀਂ ਅਰਦਾਸਾਂ ਕਰਦੇ ਸੀ ਬਾਬਾ ਜੀ ਜੇ ਸਾਡੇ ਨਾਨਕਸਰ ਨੇੜੇ ਵੀ ਅਸੀਂ ਰੋਜ਼ ਪ੍ਰਸ਼ਾਦਾ ਲੈ ਕੇ ਜਾਈਏ, ਅਸੀਂ ਸੇਵਾ ਕਰੀਏ। ਅਤੇ ਹੁਣ ਉਹ ਬੜੇ ਚਾਵਾਂ ਦੇ ਨਾਲ ਇੱਥੇ ਫਿਰ ਸਾਰੀ ਸੰਗਤ ਸੇਵਾ ਕਰਦੀ ਹੈ।
ਬਾਬਾ ਜੀ, 1 ਸਤੰਬਰ ਨੂੰ ਬਾਬਾ ਜੀ ਦਾ ਜਿਹੜਾ ਬਰਸੀ ਸਮਾਗਮ ਸੀਗਾ, ਉਹ ਬਹੁਤ ਹੀ ਸ਼ਰਧਾ ਸਤਿਕਾਰ ਨਾਲ ਮਨਾਇਆ ਗਿਆ। ਇਲਾਕੇ ਦੀਆਂ ਸੰਗਤਾਂ ਨੇ ਬਹੁਤ ਦੂਰੋਂ ਦੂਰੋਂ ਆ ਕੇ ਸ਼ਿਰਕਤ ਕੀਤੀ, ਹਜ਼ਾਰਾਂ ਦੀ ਗਿਣਤੀ 'ਚ ਇਕੱਠ ਹੋਇਆ ਔਰ ਕਥਾ, ਕੀਰਤਨ, ਢਾਡੀ, ਰਾਗੀ, ਕਵੀਸ਼ਰੀ, ਹਰ ਤਰ੍ਹਾਂ ਦਾ ਜਿਹੜਾ ਹੈਗਾ ਗੁਰਬਾਣੀ ਦੇ ਪ੍ਰਵਾਹ, ਔਰ ਇਹ ਸਾਰਾ ਇਲਾਕਾ ਰੁਸ਼ਨਾ ਗਿਆ ਆਪਣੀਆਂ ਪੋਜ਼ਿਟਿਵ ਵਾਈਬ੍ਰੇਸ਼ਨਸ ਦੇ ਨਾਲ।
ਹਾਂਜੀ, ਬਹੁਤ ਕਿਰਪਾ ਵਰਤੀ। ਬਾਬਾ ਨੰਦ ਸਿੰਘ ਜੀ ਦੀ ਬਰਸੀ ਅਸੀਂ ਆਏ ਸਾਲ 3 ਦਿਨ ਦਾ ਪ੍ਰੋਗਰਾਮ ਹੁੰਦਾ। ਪਹਿਲੇ ਦਿਨ ਅਖੰਡ ਪਾਠ ਆਰੰਭ ਹੁੰਦੇ ਆ ਅਤੇ ਭੋਗਾਂ ਤੋਂ ਬਾਅਦ ਫਿਰ ਸੰਤ ਸਮਾਗਮ ਹੁੰਦਾ ਹੈ। ਸੰਤ ਸਮਾਗਮ ਦੇ ਵਿੱਚ ਬਹੁਤ ਸਾਰੇ ਮਹਾਂਪੁਰਖ, ਮੈਂ ਨਾਂ ਨਹੀਂ ਲੈ ਸਕਦਾ ਕਿੰਨੇ ਮਹਾਂਪੁਰਖ ਆਏ ਅਤੇ ਮੈਨੂੰ ਲੱਗਦਾ ਮੈਂ ਸਾਰਿਆਂ ਦੇ ਨਾਂ ਗਿਣਨ ਲੱਗਾ ਤਾਂ ਚੇਤਾ ਭੁੱਲ ਜਾਊਗਾ। ਅਤੇ ਬਹੁਤ ਮਹਾਂਪੁਰਖਾਂ ਨੇ ਆ ਕੇ ਸਭ ਨੇ ਹਾਜ਼ਰੀਆਂ ਭਰੀਆਂ, ਖੁਸ਼ੀਆਂ ਦਿੱਤੀਆਂ ਅਤੇ ਬਹੁਤ ਹੀ ਸੰਗਤਾਂ ਨੇ ਯੋਗਦਾਨ ਪਾਇਆ। ਸਾਰੀਆਂ ਸੰਗਤਾਂ ਘਰਾਂ ਤੋਂ ਦੁੱਧ, ਪਾਣੀ, ਲੰਗਰ, ਪ੍ਰਸ਼ਾਦੇ ਲੈ ਕੇ ਆਉਂਦੀਆਂ ਵਾ। ਇੱਥੇ ਕੁਛ ਵੀ ਬਣਾਇਆ ਨਹੀਂ ਜਾਂਦਾ, ਸਾਰਾ ਕੁਛ ਸੰਗਤਾਂ ਆਪੋ ਆਪਣੇ ਘਰਾਂ ਤੋਂ ਪ੍ਰਸ਼ਾਦਾ, ਲੰਗਰ ਪਾਣੀ ਲੈ ਕੇ, ਅਤੇ ਬਹੁਤ ਤਰ੍ਹਾਂ ਦੇ ਪਦਾਰਥ ਸੰਗਤਾਂ ਨੇ ਇੱਥੇ ਵਰਤਾਏ ਸੇਵਾ ਵਿੱਚ।
ਬਾਬਾ ਜੀ, ਇਹ ਸਥਾਨ ਜਿਸ ਦਿਨ ਦਾ ਬਣਿਆ ਕਦੇ ਮਿਸਤਰੀ ਨਹੀਂ ਹਟੇ। ਕੀ ਕਹਿਣਾ ਚਾਹੋਗੇ ਕਿ ਹਮੇਸ਼ਾ ਬਾਬਾ ਜੀ ਨੇ ਜਿਹੜਾ ਆਸ਼ੀਰਵਾਦ ਤੁਹਾਨੂੰ ਹਜ਼ੂਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਜਦੋਂ ਤੁਸੀਂ ਇਹ ਸਥਾਨ ਆਰੰਭ ਕਰਨਾ ਸੀ, ਕਿਵੇਂ ਆਰੰਭ ਹੋਇਆ, ਕਿਵੇਂ ਤੁਸੀਂ ਗਏ, ਕਿਵੇਂ ਬਾਬਾ ਕੁਲਵੰਤ ਸਿੰਘ ਜੀ ਨੇ ਸੁਬਾਹ ਸੁਬਾਹ ਦੁਆਵਾਂ ਕੀਤੀਆਂ, ਵਾਹਿਗੁਰੂ ਅੱਗੇ ਅਰਦਾਸਾਂ ਕੀਤੀਆਂ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਫਿਰ ਜਦੋਂ ਇਸ ਸਥਾਨ ਦੀ ਸਾਨੂੰ ਜਦੋਂ ਗੁਰਮੁਖ ਪਿਆਰਿਆਂ ਨੇ ਜਗ੍ਹਾ ਇਹ ਦਿੱਤੀ ਆ, ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਹੁਣੀ ਵੀ ਸੇਵਾ ਸ਼ੁਰੂ ਕਰਨੀ ਚਾਹੁੰਦੇ ਹਾਂ। ਉਹਨਾਂ ਨੇ ਬੜਾ ਉੱਦਮ ਕੀਤਾ ਅਤੇ ਨਾ ਹੀ ਉਹਨਾਂ ਨੇ ਸਾਥੋਂ ਕੋਈ ਕੇਰਾਂ ਪੈਸਾ ਲਿਆ, ਨਾ ਹੀ ਉਹਨਾਂ ਨੇ ਕੋਈ ਅਸੀਂ ਕਾਗਜ਼ ਕਾਰਵਾਈ ਕੀਤੀ, ਬਸ ਸਿੱਧਾ ਹੀ 13 ਇੱਟਾਂ ਰੱਖ ਕੇ ਅਤੇ ਨਿਉ ਰੱਖਤੀ ਸੀ। ਉਸ ਤੋਂ ਬਾਅਦ ਅਸੀਂ ਹਜ਼ੂਰ ਸਾਹਿਬ ਗਏ ਬਾਬਾ ਜੀ ਕੋਲੇ। ਫਿਰ ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਕੁਲਵੰਤ ਸਿੰਘ ਜੀ ਨੂੰ, ਵੀ ਮਹਾਰਾਜ ਵੀ ਕਿਰਪਾ ਕਰੋ ਵੀ ਅਸਥਾਨ ਬਣਾਉਣ ਦੀ ਸੰਗਤਾਂ ਵੱਲੋਂ ਸਾਰੀ ਤਿਆਰੀ ਹੈ, ਵੀ ਕੀ ਹੁਕਮ ਆ। ਉਹਨਾਂ ਨੇ ਫਿਰ ਬਚਨ ਕੀਤਾ ਵੀ ਸੁਬਾਹ 3 ਵਜੇ ਆਪਾਂ ਸੱਚਖੰਡ 'ਚ ਅਰਦਾਸ ਕਰਾਂਗੇ ਕਲਗੀਧਰ ਪਾਤਸ਼ਾਹ ਦੇ ਮੂਹਰੇ, ਜਿਵੇਂ ਹੁਕਮ ਆਇਆ ਫਿਰ ਦੱਸਾਂਗੇ। ਫਿਰ ਉਹਨਾਂ ਨੇ 3 ਵਜੇ ਸਾਨੂੰ ਬੁਲਾ ਲਿਆ, ਕੜਾਹ ਪ੍ਰਸ਼ਾਦ ਸਾਰਾ ਜੋ ਉਹਨਾਂ ਨੇ ਬਚਨ ਕੀਤੇ ਉਵੇਂ ਸਾਰੀ ਤਿਆਰੀ ਕੀਤੀ। ਅਤੇ ਫਿਰ ਅਰਦਾਸ ਤੋਂ ਬਾਅਦ ਉਹਨਾਂ ਨੇ ਸਾਨੂੰ ਫਿਰ ਬਚਨ ਕੀਤਾ ਵੀ ਹੁਕਮ ਆ ਗਿਆ, ਕਲਗੀਧਰ ਪਾਤਸ਼ਾਹ ਦੀ ਬਹੁਤ ਖੁਸ਼ੀ ਆ ਅਤੇ ਜਾ ਕੇ ਤੁਸੀਂ ਸੇਵਾ ਸ਼ੁਰੂ ਕਰ ਦਿਓ, ਕਿਸੇ ਚੀਜ਼ ਦੀ ਕਮੀ ਨਹੀਂ ਆਊਗੀ। ਅਤੇ ਉਹਨਾਂ ਨੇ ਫਿਰ 7 ਇੱਟਾਂ ਵੀ ਦਿੱਤੀਆਂ, ਉਹਦੇ ਉੱਤੇ ਮਾਇਆ ਵੀ ਰੱਖ ਕੇ ਦਿੱਤੀ। ਉਹ ਮਾਇਆ ਬਸ ਆ ਕੇ ਜਦੋਂ ਇੱਟਾਂ ਇੱਥੇ ਨਿਉਂ ਦੇ ਵਿੱਚ ਲਾ ਤੀਆਂ, ਉਸ ਤੋਂ ਬਾਅਦ ਫਿਰ ਐਸੀ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਮਿਹਰਾਂ ਵਰਤੀਆਂ ਵੀ ਸੰਗਤਾਂ ਆਪਦੇ ਆਪ ਹੀ ਕੋਈ ਕੁਛ ਲਈ ਆਉਂਦਾ, ਕੋਈ ਕੁਛ ਲਈ ਆਉਂਦਾ ਅਤੇ ਸੇਵਾ ਚੱਲੀ ਜਾਂਦੀ ਹੈ। ਜਦੋਂ ਕੋਈ ਚੀਜ਼ ਆ ਜਾਂਦੀ ਹੈ, ਇੱਕ ਪਾਸਿਓਂ ਵੱਧ ਜਾਂਦੀ ਆ, ਉਹ ਕੋਈ ਹੋਰ ਪਾਸਿਓਂ ਲੈਂਦਾ, ਉਹ ਹੋਰ ਵੱਧ ਜਾਂਦੀ ਆ। ਇਸੇ ਤਰ੍ਹਾਂ ਫਿਰ ਥੋੜ੍ਹਾ ਥੋੜ੍ਹਾ ਮਿਸਤਰੀਆਂ ਦਾ ਕੰਮ, ਸੇਵਾ ਚੱਲੀ ਹੋਈ ਜਾਂਦੀ ਹੈ।
ਬਾਬਾ ਜੀ, ਜਿਸ ਤਰੀਕੇ ਦੇ ਨਾਲ ਸੰਗਤਾਂ ਨੂੰ ਬੜਾ ਉਤਸ਼ਾਹ, ਆਸ-ਪਾਸ ਦੇ ਪਿੰਡਾਂ ਨੂੰ, ਕਾਫੀ ਪਿੰਡ ਜਿਹੜੇ ਹੈਗੇ ਆ, ਉਹਨਾਂ ਦੇ ਮਨ 'ਚ ਜਿੱਦਾਂ ਤੁਸੀਂ ਕਹਿੰਦੇ ਆ, ਉਹਨਾਂ ਦੇ ਕਦੇ ਸੁਪਨਾ ਆਉਂਦੇ ਹੁੰਦੇ ਸੀਗੇ ਵੀ ਸਾਡਾ ਨਾਨਕਸਰ ਨੇੜੇ ਆ ਗਿਆ, ਔਰ ਉਹਨਾਂ ਨੂੰ ਇੱਕ ਬੜੀ ਖੁਸ਼ੀ ਹੈ ਇਸ ਗੱਲ ਦੀ ਵੀ ਨਾਨਕਸਰ ਦਾ ਘਰ ਸਾਡੇ ਨਜ਼ਦੀਕ ਹੈਗਾ। ਔਰ ਜਿਹੜਾ ਵੀ ਬੰਦਾ ਆ ਕੇ ਸੁੱਖਣਾ ਸੁੱਖਦਾ, ਇੱਥੇ ਚੇਨ ਬਣ ਰਹੀ ਆ, ਇੱਕ ਬੰਦਾ ਆਉਂਦਾ, ਸੇਵਾ ਕਰਕੇ ਜਾਂਦਾ, ਉਹਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਖਾਸ ਕਰਕੇ NRI ਵੀਰ ਜਿਹੜੇ ਅੱਜ 25 ਤੋਂ 30 ਤੱਕ ਹੀ, ਮੈਂ ਕਹਿੰਦਾ ਸੈਂਕੜੇ ਜਿਹੜੇ ਨੌਜਵਾਨ ਹੈਗੇ ਆ, ਉਹ ਸੁੱਖਾਂ ਸੁੱਖਦੇ ਨੇ, ਔਰ ਜਿਹੜਾ ਬੰਦਾ ਆ ਕੇ ਮਨ ਨਾਲ ਸੁੱਖ ਸੁੱਖ ਲੈਂਦਾ ਤੇ ਉਹਦੀਆਂ ਸੁੱਖਾਂ ਪੂਰੀਆਂ ਹੋ ਕੇ ਅੱਜ ਵਿਦੇਸ਼ ਦੇ ਵਿੱਚ ਬਹੁਤ ਸੰਗਤ ਜਾ ਚੁੱਕੀ ਆ।
ਹਾਂਜੀ, ਜਦੋਂ ਇੱਥੇ ਸਥਾਨ ਸ਼ੁਰੂ ਕੀਤਾ, ਇੱਥੇ ਖੰਜਰਵਾਲ ਦੇ, ਕੈਲਪੁਰ ਦੇ ਅਤੇ ਆਪਣਾ ਬੜੈਚਿਆਂ ਦੇ, ਹੋਰ ਕਈ ਪਿੰਡਾਂ ਦੇ ਮੁੰਡੇ ਇੱਥੇ ਆ ਕੇ ਸੇਵਾ ਕਰਦੇ ਰਹੇ। ਦਿਨ ਰਾਤ ਉਹਨਾਂ ਨੇ ਬੜੀ ਸੇਵਾ ਕੀਤੀ। ਹੁਣ ਉਹ ਸਾਰੇ ਤਕਰੀਬਨ 25-26 ਮੁੰਡੇ ਤਾਂ ਵਿਦੇਸ਼ਾਂ ਵਿੱਚ ਪੱਕੇ ਚਲੇ ਗਏ, ਪਹੁੰਚ ਗਏ। ਉਹ ਫਿਰ ਸਾਰੇ ਹੁਣ ਬੜੇ ਚਾਅ ਦੇ ਨਾਲ ਸੇਵਾਵਾਂ ਨਿਭਾਉਂਦੇ ਆ। ਉੱਥੋਂ ਦਸਵੰਧ ਸੇਵਾ ਭੇਜਦੇ ਆ, ਉਹਨਾਂ ਦੀ ਸੇਵਾ ਫਿਰ ਸਾਰੇ ਇੱਥੇ ਸਥਾਨ ਚੱਲੀ ਜਾਂਦਾ, ਬਣੀ ਜਾਂਦੀ।
ਬਾਬਾ ਜੀ, ਕੋਈ ਬੰਦਾ ਇੱਥੇ ਸੀਮਿੰਟ ਦੇ ਨਾਲ ਸੇਵਾ ਕਰ ਰਿਹਾ, ਕੋਈ ਇੱਟਾਂ ਦੇ ਨਾਲ, ਕੋਈ ਰੇਤੇ ਦੇ ਨਾਲ, ਕੋਈ ਕਿਸ ਤਰੀਕੇ ਦੇ ਨਾਲ, ਕੋਈ ਤਨ ਦੇ ਨਾਲ, ਕੋਈ ਮਨ ਦੇ ਨਾਲ, ਕੋਈ ਧਨ ਦੇ ਨਾਲ। ਔਰ ਇੱਥੇ ਜਿਹੜੇ ਬੱਚੇ ਸੇਵਾ ਕਰ ਰਹੇ ਨੇ, ਛੋਟੇ ਛੋਟੇ ਬੱਚੇ ਵੀ ਕਾਫੀ ਇੱਥੇ ਸੇਵਾ ਕਰ ਰਹੇ ਨੇ, ਜਿਨ੍ਹਾਂ ਨੂੰ ਤੁਸੀਂ ਜ਼ਿੰਦਗੀ ਦੇ ਰਹੇ ਹੋ, ਜਿਨ੍ਹਾਂ ਨੂੰ ਗੁਰਮਤਿ ਦੇ ਨਾਲ ਜੋੜ ਰਹੇ ਹੋ, ਜਿਨ੍ਹਾਂ ਨੂੰ ਨਾਲ ਸਟੱਡੀ ਤਾਂ ਉਹ ਕਰਾ ਹੀ ਰਹੇ ਹੋ, ਨਾਲ ਉਹਨਾਂ ਨੂੰ ਗੁਰਮਤਿ ਦੀ ਵਿੱਦਿਆ ਦੇ ਰਹੇ ਹੋ, ਜਿਹਦੇ ਨਾਲ ਉਹਨਾਂ ਦਾ ਮਨੋਬਲ ਬਹੁਤ ਵੱਧ ਰਿਹਾ।
ਹਾਂਜੀ, ਮਹਾਰਾਜ ਦੀ ਕਿਰਪਾ ਵਾ, ਜਿੰਨੇ ਬਹਿੰਗਮ ਰਹਿੰਦੇ ਸਾਡੇ ਕੋਲੇ, ਇਹ ਸਾਰੇ ਪਰਿਵਾਰਾਂ ਨੇ ਚੜ੍ਹਾਏ ਹੋਏ ਆ, ਕੁਝ ਪੁਰਾਣੇ ਵੀ ਆ, ਕੁਝ ਨਵੇਂ ਵੀ ਆਏ ਆ। ਅਤੇ ਉਹ ਫਿਰ ਸਾਰਿਆਂ ਦੀ ਕਲਾਸਾਂ ਲੱਗਦੀਆਂ, ਕੀਰਤਨ ਸਿਖਾਇਆ ਜਾਂਦਾ, ਨਾਲ ਨਾਲ ਗੁਰੂ ਸਾਹਿਬ ਦੀ ਗੁਰਬਾਣੀ ਦੀ ਸੰਥਿਆ ਵੀ ਹੁੰਦੀ ਆ। ਅਤੇ ਇਸ ਤਰ੍ਹਾਂ ਸਾਰੇ ਬੱਚੇ ਗੁਰਬਾਣੀ ਦੇ ਨਾਲ ਜੁੜ ਰਹੇ ਆ, ਕਥਾ ਕੀਰਤਨ ਸਿੱਖ ਰਹੇ ਆ ਅਤੇ ਨਾਲ ਸੇਵਾ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ। ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸੇਵਕ ਹਾਂ। ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਕਰਦੇ ਹਾਂ। ਅਸੀਂ ਕੋਈ ਵੀ ਵੱਡਾ ਛੋਟਾ ਨਹੀਂ ਗਿਣਦੇ ਕਿਸੇ ਨੂੰ। ਅਸੀਂ ਸਾਰੇ ਇੱਕੋ ਜਿਹੇ ਹੀ ਹਾਂ, ਚਾਹੇ ਬਹਿੰਗਮ ਆ, ਚਾਹੇ ਦਾਸ ਅਸੀਂ ਹਾਂ। ਅਸੀਂ ਸਾਰੇ ਰਲ ਕੇ ਵਾਰੀ ਸਿਰ ਡਿਊਟੀਆਂ ਕਰਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਾਂ।
ਬਾਬਾ ਜੀ, 24 ਘੰਟੇ ਇੱਥੇ ਲੰਗਰ ਦੀ ਪ੍ਰਥਾ ਹੈਗੀ ਆ ਔਰ ਹਰ ਸੰਗਰਾਂਦ ਮਨਾਈ ਜਾਂਦੀ ਆ, ਹਰ ਐਤਵਾਰ ਨੂੰ ਅਖੰਡ ਪਾਠਾਂ ਦੇ ਭੋਗ ਪਾਏ ਜਾਂਦੇ ਹੈਗੇ ਆ, ਅਖੰਡ ਪਾਠ ਕੀਰਤਨ ਹੁੰਦਾ ਹੈ ਹਰ ਐਤਵਾਰ ਨੂੰ। ਕੀ ਕਹਿਣਾ ਚਾਹੋ?
ਹਾਂਜੀ, ਇੱਥੇ ਐਤਵਾਰ ਨੂੰ 10 ਤੋਂ 12 ਵਜੇ ਤੱਕ ਕੀਰਤਨ ਹੁੰਦਾ, ਸੰਗਤਾਂ ਆਉਂਦੀਆਂ, ਬਾਅਦ ਵਿੱਚ ਸੰਗਤਾਂ ਨੂੰ ਮਿਲਿਆ ਜਾਂਦਾ 12 ਵਜੇ। ਅਤੇ ਸੰਗਰਾਂਦ ਦੇ ਦਿਹਾੜੇ 'ਤੇ ਅਖੰਡ ਪਾਠਾਂ ਦੇ ਭੋਗ ਪਾਏ ਜਾਂਦੇ ਆ। ਨਾਲੇ ਦੀਵਾਨ ਸਜਦਾ ਏ, ਤਕਰੀਬਨ ਸਵੇਰੇ 9:30 ਵਜੇ ਭੋਗਾਂ ਦੇ ਸ਼ਲੋਕ ਸ਼ੁਰੂ ਹੋ ਜਾਂਦੇ ਆ, 2 ਵਜੇ ਤੱਕ ਦੀਵਾਨ ਸਜਦਾ। ਅਤੇ ਉਦੋਂ ਫਿਰ ਸਾਰੇ ਬਹਿੰਗਮ ਬਾਹਰੋਂ ਜੱਥੇ ਵੀ ਆ ਜਾਂਦੇ ਆ, ਕੀਰਤਨ ਵਾਲੇ, ਰਾਗੀ ਢਾਡੀ, ਉਹ ਸਾਰੇ ਹਾਜ਼ਰੀਆਂ ਭਰਦੇ, ਬਹੁਤ ਸੰਗਤਾਂ ਵੀ ਹਾਜ਼ਰੀਆਂ ਭਰਦੀਆਂ ਨੇ।
ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਨੂੰ ਸਮਾਂ ਦੇਣ ਦੇ ਲਈ। ਜਾਂਦੇ ਜਾਂਦੇ ਕੀ ਮੈਸੇਜ ਰਹੂਗਾ, ਜਿਵੇਂ ਤੁਸੀਂ ਜਿਹੜੀ ਵੀ ਸੰਗਤ ਆਉਂਦੀ ਆ, ਨੌਜਵਾਨ ਬੱਚੇ ਆਉਂਦੇ ਆ, ਵੀ ਨਸ਼ਿਆਂ ਤੋਂ ਬਚੋ ਭਾਈ, ਮਾਂ-ਬਾਪ ਦਾ ਪਿਆਰ ਕਰੋ, ਕੀ ਕਹਿਣਾ ਚਾਹੋਗੇ ਸਾਡੇ ਦੇਖਣ ਵਾਲੇ ਦਰਸ਼ਕ?
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਮਹਾਂਪੁਰਖਾਂ ਦੀ, ਸਾਧੂਆਂ ਦੀ ਸੰਗਤ ਕਰੋ, ਸੰਗਤ ਕਰਕੇ ਨਾਮ ਜਪਣ ਲੱਗ ਜਾਓ, ਕਥਾ ਕੀਰਤਨ ਦੇ ਵਿੱਚ ਜੁੜ ਜਾਓ। ਜਿਹੜਾ ਬੰਦਾ ਕਥਾ ਕੀਰਤਨ ਦੇ ਨਾਲ ਜੁੜ ਗਿਆ, ਗੁਰਬਾਣੀ ਨੂੰ ਪੜ੍ਹਨ ਲੱਗ ਗਿਆ, ਸੰਗਤ ਕਰਨ ਲੱਗ ਗਿਆ, ਉਹਨੂੰ ਕਹਿਣ ਦੀ ਲੋੜ ਨਹੀਂ, ਉਹ ਨਸ਼ਿਆਂ ਤੋਂ ਆਪੇ ਹੀ ਬਚ ਜਾਊ। ਨਸ਼ਿਆਂ ਵੱਲ ਉਦੋਂ ਬੱਚੇ ਭੱਜਦੇ ਆ ਜਦੋਂ ਅਸੀਂ ਬੱਚਿਆਂ ਨੂੰ ਕਹਿੰਦੇ ਤੂੰ ਗੁਰਦੁਆਰੇ ਨਾ ਜਾ, ਤੂੰ ਇਕੱਲਾ ਪੜ੍ਹ ਹੀ ਲੈ, ਤੂੰ ਸੰਤਾਂ ਕੋਲ ਨਾ ਜਾ, ਤੂੰ ਗੁਰਬਾਣੀ ਪੜ੍ਹਨ ਨੂੰ ਰਹਿਣ ਦੇ, ਤੇਰੇ ਪੇਪਰ ਆ। ਉਹ ਫਿਰ ਬੱਚਿਆਂ ਦਾ ਧਿਆਨ ਉੱਧਰ ਲੱਗਦਾ ਨਹੀਂ, ਉਹ ਵੱਡੇ ਹੋ ਕੇ ਫਿਰ ਨਸ਼ਿਆਂ ਵੱਲ ਹੀ ਚੱਲ ਪੈਂਦੇ ਆ। ਜੇ ਅਸੀਂ ਨਿੱਕੇ ਹੁੰਦੇ ਬੱਚਿਆਂ ਨੂੰ ਗੁਰੂ ਸਾਹਿਬ ਦੇ ਨਾਲ ਜੋੜੀਏ, ਕਥਾ ਕੀਰਤਨ ਦੇ ਨਾਲ ਜੋੜੀਏ, ਗੁਰਬਾਣੀ ਨਾਲ ਜੋੜੀਏ, ਸਾਧੂ ਮਹਾਂਪੁਰਖਾਂ ਦੀ ਸੰਗਤ ਕਰਾਈਏ, ਕਦੇ ਵੀ ਬੱਚੇ ਵੱਡੇ ਹੋ ਕੇ ਫਿਰ ਨਸ਼ੇ ਵਾਲੇ ਪਾਸੇ ਨਹੀਂ ਜਾਣਗੇ। ਇਹ ਨਿੱਕੇ ਹੁੰਦਿਆਂ ਤੋਂ ਹੀ ਸਾਨੂੰ ਬੱਚਿਆਂ ਨੂੰ ਇੱਧਰਲੇ ਪਾਸੇ ਨੂੰ ਜੋੜ ਕੇ ਰੱਖਣਾ ਚਾਹੀਦਾ। ਭਾਵੇਂ ਕਿ ਦੁਨਿਆਵੀ ਪੜ੍ਹਾਈ ਦੇ ਨਾਲ ਨਾਲ ਪੜ੍ਹਾਈ ਵੀ ਜ਼ਰੂਰੀ ਆ, ਪਰ ਪੜ੍ਹਾਈ ਥੋੜ੍ਹੀ ਹੋ ਜੇ, ਪਰ ਜੇ ਜੀਵਨ ਬਚਿਆ ਰਿਹਾ ਤਾਂ ਵਧੀਆ। ਜੇ ਪੜ੍ਹਾਈ ਤਾਂ ਕਰ ਗਿਆ, ਨਾਲ ਨਸ਼ਿਆਂ 'ਚ ਪੈ ਗਿਆ, ਉਹਦਾ ਕੋਈ ਫਾਇਦਾ ਨਹੀਂ, ਉਹਦਾ ਫਿਰ ਜ਼ਿੰਦਗੀ ਖਤਮ ਹੋ ਜਾਂਦੀ ਹੈ। ਇਸ ਕਰਕੇ ਜਿਹਦੇ ਕੋਲ ਗੁਰਸਿੱਖੀ ਆ, ਉਹ ਆਪੇ ਹੀ ਨਸ਼ਿਆਂ ਤੋਂ ਬਚ ਜਾਂਦਾ।
ਜਿਹੜੀਆਂ ਸੰਗਤਾਂ ਹੈਗੀਆਂ, ਜਿਹੜੇ ਵੀ ਸੇਵਾਦਾਰ ਨੇ, ਕੋਈ ਕਿਸੇ ਕੰਮ 'ਚ ਆ, ਕੋਈ ਕਿਸੇ ਕੰਮ ਆ, ਕੋਈ ਰੋਲ ਤੇ ਗਿਆ ਹੋਇਆ, ਪਰ ਫਿਰ ਵੀ ਜਿਹੜੇ ਵੀ ਸੇਵਾਦਾਰ ਇੱਥੇ ਹੈਗੇ ਆ, ਉਹਨਾਂ ਦੇ ਨਾਲ ਅਸੀਂ ਮਹਾਂਪੁਰਖਾਂ ਦਾ ਬਹੁਤ ਸਵਾਗਤ ਕਰਦੇ ਹਾਂ।
ਵਾਹਿਗੁਰੂ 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 ਵਾਹਿਗੁਰੂ।